ਸਕੀਮ ਬਣਾਈ ਜਾਂਦੇ ਵੀ ਜੇ ਅਮ੍ਰਿਤਪਾਲ ਸਿੰਘ ਮਹਿਰੋਂ ਨੂੰ ਕਿਤੋਂ ਚੱਕਿਆ ਲਿਆ ਜਾਵੇ ਤੇ ਇਹਦੇ ਮੂੰਹ ਨੂੰ ਵੀ ਸਾੜ ਕੇ ਇਹਨੂੰ ਗੁੰਮ-ਸੁੰਮ ਕਰ ਦਿਓ, ਇਹਦਾ ਪਤਾ ਨਾ ਲੱਗੇ। ਲੜਕੀ ਨੂੰ ਗੁੰਮਰਾਹ ਕਰਕੇ ਜਗਰਾਉਂ ਤੋਂ ਚੱਕਿਆ ਜਾਂਦਾ। ਤੇ ਜਦੋਂ ਕਮਰੇ ਦੀ ਕੁੰਡੀ ਲੱਗੀ, ਬਾਬੇ ਨੇ ਲੜਕੀ ਨੂੰ ਕੁੱਟਿਆ ਤੇ ਉਹਦੇ ਕੱਪੜੇ ਲੁਹਾ ਕੇ ਵੀਡੀਓ ਬਣਾਈ ਤੇ ਉਹਦੇ ਨਾਲ ਜਬਰ ਜਨਾਹ ਕੀਤਾ ਤੇ ਇਹ ਕਿਹਾ ਵੀ ਜੇ ਕੋਈ ਗੱਲਬਾਤ ਲੀਕ ਕੀਤੀ ਤੇ ਸਾਰਾ ਕੁਝ ਮੈਂ ਨੈੱਟ ਤੇ ਚਾੜ੍ਹ ਦੂੰ ਤੇ ਤੇਰੇ ਪਰਿਵਾਰ ਨੂੰ ਮਰਾ ਦੂੰ। ਤੇ ਦੀ ਲੜਕੀ ਜਿੱਦੇ ਬਾਬਾ ਜੇਲ੍ਹ 'ਚ ਜਾਂਦਾ, ਉਹਦੇ ਦੀ ਲੜਕੀ ਮਿਸਿੰਗ ਆ, ਲਾਪਤਾ। ਡੀਐਸਪੀ ਜਗਰਾਉਂ ਕੁੜੀ ਦਾ ਪਤਾ ਕਰਕੇ ਦੱਸੇ ਕੁੜੀ ਹੈ ਕਿੱਥੇ। ਇੱਕ ਲੜਕੀ ਜਗਰਾਉਂ ਤੋਂ, ਉਹਦਾ ਪਰਿਵਾਰ ਬਾਬੇ ਨੂੰ ਮੰਨਦਾ ਸੀ ਤੇ ਡੇਰੇ 'ਚ ਆਉਣ ਜਾਣ ਸੀ। ਪਰਿਵਾਰ ਦੇ ਵਿੱਚ ਕਲੇਸ਼ ਚੱਲਦਾ ਸੀ ਕਿਸੇ ਗੱਲ ਨੂੰ ਲੈ ਕੇ। ਉਹ ਕੁੜੀ ਬਾਬੇ ਨੂੰ ਕਹਿੰਦੀ, ਬਾਬਾ ਜੀ ਕਿਰਪਾ ਕਰੋ, ਤੁਹਾਡਾ ਕਹਿਣਾ ਸਾਡਾ ਪਰਿਵਾਰ ਮੰਨਦਾ, ਮੇਰਾ ਭਰਾ ਮੰਨਦਾ, ਮੇਰਾ ਭਰਾ ਨਸ਼ੇ ਕਰਕੇ ਮੇਰੇ ਮਾਪਿਆਂ ਨੂੰ ਕੁੱਟਦਾ, ਸਾਨੂੰ ਕੁੱਟਦਾ, ਤੁਸੀਂ ਉਹਨੂੰ ਸਮਝਾਓ। ਬਾਬਾ ਲੜਕੀ ਨੂੰ ਕਹਿੰਦਾ, ਪੁੱਤ ਜਗਰਾ ਮੋਗੇ ਤੋਂ ਡਰੋਲੀ ਭਾਈ ਇੱਕ ਸਥਾਨ ਆ, ਜੇ ਪਰਿਵਾਰ ਦਾ ਕੋਈ ਮੈਂਬਰ ਉੱਥੇ ਅਰਦਾਸ ਕਰੇ ਉਹ ਸੁਣੀ ਜਾਂਦੀ ਹੈ, ਜੇ ਤੂੰ ਵਿਹਲੀ ਆ ਤੇ ਆਪਾਂ ਚੱਲ ਗਏ। ਉਹ ਕਹਿੰਦੀ ਵੀ ਜੇ ਬਾਬਾ ਸਾਡਾ ਘਰ ਬਚਦਾ ਤੇ ਸਾਨੂੰ ਲੈ ਚੱਲ। ਬਾਬਾ ਆਪਦੇ ਨਾਲ ਇੱਕ ਸਿੰਘ ਲੈ ਕੇ ਜਾਂਦਾ, ਲੜਕੀ ਨੂੰ ਗੁੰਮਰਾਹ ਕਰਕੇ ਜਗਰਾਉਂ ਤੋਂ ਚੱਕਿਆ ਜਾਂਦਾ, ਮੋਗੇ ਲੈ ਕੇ ਜਾਂਦੇ ਆ। ਜਾਂਦੇ ਹੋਏ ਰਾਹ 'ਚ ਰੁਕਦੇ ਆ ਵੀ ਇੱਥੇ ਕਿੰਗਡਮ ਹੋਟਲ ਆ, ਬਾਬਾ ਰੋਟੀ ਖਾ ਲਈਏ। ਲੜਕੀ ਨੇ ਬਾਬੇ ਦੀ ਕਿੱਥੇ ਮੋੜਨੀ ਆ, ਉਹ ਕਹਿੰਦੀ ਠੀਕ ਆ ਮਹਾਂਪੁਰਖੋ। ਤੇ ਉੱਥੇ ਜਦੋਂ ਰੁਕੇ, ਅਕਲ ਦੇ ਵਿੱਚ ਕਮਰਾ ਲਿਆ ਬਾਬੇ ਨੇ, ਲੜਕੀ ਨੂੰ ਅੰਦਰ ਵਾੜਿਆ, ਨਾਲ ਜਿਹੜਾ ਚਰਨਜੀਤ ਸਿੰਘ ਸੇਵਾਦਾਰ ਸੀ ਉਹਨੂੰ ਗੱਡੀ ਦੇ ਕੇ ਪਰੇ ਕੀਤਾ। ਤੇ ਜਦੋਂ ਕਮਰੇ ਦੀ ਕੁੰਡੀ ਲੱਗੀ, ਬਾਬੇ ਨੇ ਲੜਕੀ ਨੂੰ ਕੁੱਟਿਆ ਤੇ ਉਹਦੇ ਕੱਪੜੇ ਲੁਹਾ ਕੇ ਵੀਡੀਓ ਬਣਾਈ ਤੇ ਉਹਦੇ ਨਾਲ ਜਬਰ ਜਨਾਹ ਕੀਤਾ ਤੇ ਇਹ ਕਿਹਾ ਵੀ ਜੇ ਕੋਈ ਗੱਲਬਾਤ ਲੀਕ ਕੀਤੀ ਤੇ ਸਾਰਾ ਕੁਝ ਮੈਂ ਨੈੱਟ ਤੇ ਚਾੜ੍ਹ ਦੂੰ ਤੇ ਤੇਰੇ ਪਰਿਵਾਰ ਨੂੰ ਮਰਾ ਦੂੰਗਾ। ਉਹ ਛੇ ਤਰੀਕ ਪੰਜਵੇਂ ਮਹੀਨੇ ਦੀ ਦੋ ਹਜ਼ਾਰ ਚੌਵੀ ਤੋਂ ਲੈ ਕੇ ਹੁਣ ਤੱਕ ਉਸ ਕੁੜੀ ਦੇ ਨਾਲ ਜਬਰ ਜਨਾਹ ਹੁੰਦਾ ਹੈ। ਇਹ ਗੱਲ ਸਾਨੂੰ ਪਤਾ ਨਹੀਂ ਸੀ, ਇਹ ਗੱਲ ਅਸੀਂ ਬਹੁਤ ਫਿਕਰ ਕਰਦੇ, ਸਾਡੀ ਭੈਣ ਆ। ਤੇ ਪੰਜਵੇਂ ਮਹੀਨੇ ਦੀ ਛੇ ਤਰੀਕ ਦੋ ਹਜ਼ਾਰ ਚੌਵੀ ਨੂੰ ਇਹ ਵਾਰਦਾਤ ਹੋਈ ਮੋਗੇ ਦੇ ਵਿੱਚ। ਸਾਨੂੰ ਨਹੀਂ ਪਤਾ, ਅਸੀਂ ਉਹ ਡੀਵੀਆਰ ਚੋਂ ਪੰਜ ਕੱਢੀਆਂ ਵੀਡੀਓ ਤੋਂ ਛਾਣਬੀਣ ਕੀਤੀ ਵੀ ਕੁੜੀ ਕੌਣ ਆ। ਜਦੋਂ ਅਸੀਂ ਕਿਸੇ ਕੰਮ ਨੂੰ ਲੈ ਕੇ, ਮੇਰੇ ਇੱਕ ਕੇਸ ਚੱਲਦਾ ਦਿੱਲੀ ਦੇ ਵਿੱਚ, ਉੱਥੇ ਗਏ ਹੋਏ ਸੀ, ਰਾਹ 'ਚੋਂ ਫੋਨ ਆਉਂਦਾ ਵੀ ਬਾਬਾ ਹੁਣ ਤੇਰਾ ਕੰਮ ਹੋ ਗਿਆ। ਮੈਂ ਕਿਹਾ ਕੀ ਹੋਇਆ? ਕਹਿੰਦਾ ਵੀ ਕੁੜੀ ਤੋਂ ਪੁਲਿਸ ਨੇ ਬਿਆਨ ਮੁਕਰਾ ਲਏ, ਬਾਬੇ ਨੇ ਵੀ ਕਿਡਨੈਪਿੰਗ ਦੀ ਤੇਰੇ ਤੇ ਦਰਖਾਸਤ ਦਿੱਤੀ ਹੈ ਤੇ ਲੜਕੀ ਨੇ ਵੀ ਦੇਤੀ। ਲੜਕੀ ਨੇ ਐਫੀਡੇਵਿਟ, ਡੀਐਸਪੀ ਜਸਜੋਤ ਦਾ ਕਹਿਣਾ ਵੀ ਲੜਕੀ ਨੇ ਐਫੀਡੇਵਿਟ ਦੇਤਾ ਵੀ ਅਮ੍ਰਿਤਪਾਲ ਸਿੰਘ ਨੇ ਧੱਕੇ ਨਾਲ ਬੰਦੂਕ ਦੀ ਨੋਕ ਤੇ ਸਾਥੋਂ ਪਰਚਾ ਕਰਵਾਇਆ ਤੇ ਇਹ ਦੋ ਪਰਚੇ ਅਮ੍ਰਿਤਪਾਲ ਸਿੰਘ ਮਹਿਰੋਂ ਤੇ ਹੋਣਗੇ, ਨਹੀਂ ਤਾਂ ਸਾਨੂੰ ਆ ਕੇ ਮਿਲੇ।
ਤੇ ਸਾਡੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹ ਜਿਹੜੀ ਲੜਕੀ ਦੀ ਖਾਤਰ ਅਸੀਂ ਸਿਰ ਤਲੀ ਤੇ ਧਰ ਕੇ ਜਗਰਾਉਂ ਚ ਐਂਟਰ ਹੋਏ ਸੀ, ਤੇ ਉਹਨੇ ਅੱਜ ਬਿਆਨ ਸਾਡੇ ਉਲਟ ਦੇ ਤੇ। ਸਾਡੇ ਤੇ ਕੀ ਬੀਤੂਗੀ, ਅਸੀਂ ਉੱਥੇ ਇਕੱਠ ਕਰਦੇ ਰਹੇ ਹਾਂ। ਤੇ ਜਦੋਂ ਪਤਾ ਕੀਤਾ, ਮੈਂ ਕੁੜੀ ਨੂੰ ਫੋਨ ਲਾਇਆ, ਕੁੜੀ ਨੇ ਸਾਨੂੰ ਬਲੌਕ ਕੀਤਾ ਹੋਇਆ ਸੀ। ਮੈਂ ਨਹੀਂ ਇਹ ਗੱਲ ਕਹਿੰਦਾ ਮੀਡੀਆ ਦੇ ਵਿੱਚ ਲੜਕੀ ਨੇ ਬਿਆਨ ਬਦਲੇ ਆ, ਮੈਂ ਪੜ੍ਹੇ ਨਹੀਂ, ਮੈਂ ਸੁਣੇ ਨਹੀਂ, ਪਰ ਉਹਦੇ ਦੀ ਲੜਕੀ ਜਿੱਦੇ ਬਾਬਾ ਜੇਲ੍ਹ 'ਚ ਜਾਂਦਾ, ਉਹਦੇ ਦੀ ਲੜਕੀ ਮਿਸਿੰਗ ਆ, ਲਾਪਤਾ। ਡੀਐਸਪੀ ਜਗਰਾਉਂ ਕੁੜੀ ਦਾ ਪਤਾ ਕਰਕੇ ਦੱਸੇ ਕੁੜੀ ਹੈ ਕਿੱਥੇ। ਜੇ ਕੁੜੀ ਨੂੰ ਅਸੀਂ ਕਿਡਨੈਪ ਕੀਤਾ, ਵਿਦ ਪ੍ਰੂਫ ਸਾਨੂੰ ਸਾਬਤ ਕਰੇ ਤੇ ਅਸੀਂ ਪਰਚਾ ਲੈਣ ਲਈ ਤਿਆਰ ਆ। ਪੁਲਿਸ ਸਾਨੂੰ ਉਹ ਅਰੈਸਟ ਕਰੇ, ਅਸੀਂ ਅਰੈਸਟ ਦੇਵਾਂਗੇ। ਤੇ ਜੇ ਨਹੀਂ ਤੇ ਲੜਕੀ ਨੂੰ ਕੈਮਰੇ ਸਾਹਮਣੇ ਲਿਆਵੇ। ਜਗਰਾਉਂ ਪੁਲਿਸ ਦੀ ਜ਼ਿੰਮੇਵਾਰੀ ਹੈ ਵੀ ਜਿਹੜੀ ਕੁੜੀ ਨੇ ਬਾਬੇ ਤੇ ਰੇਪ ਦਾ ਪਰਚਾ ਕਰਾਇਆ ਸੀ, ਉਹਨੂੰ ਅੱਜ ਚੌਦਵਾਂ ਪੰਦਰਵਾਂ ਦਿਨ ਵਾ, ਕੁੜੀ ਮਿਸਿੰਗ ਆ, ਕਿੱਥੇ? ਜਦੋਂ ਅਸੀਂ ਵੇਖ ਲਿਆ ਵੀ ਸਾਰੀ ਖੇਡ ਹੀ ਹੱਥੋਂ ਨਿਕਲ ਗਈ ਆ, ਵੀ ਗੁਰੂ ਘਰ ਤੇ ਆ ਕੇ ਫੇਰ ਉਸਨੇ ਦੂਜੇ ਸਰਸੇ ਵਾਲੇ ਨੇ ਕਬਜ਼ਾ ਕਰ ਲੈਣਾ ਤੇ ਅਸੀਂ ਕਰਾਂਗੇ ਕਿ ਸਾਨੂੰ ਮਰਵਾ ਦੂਗਾ। ਫੇਰ ਸਾਨੂੰ ਇੱਕ ਬਾਹਰੋਂ ਯੂਰਪ ਤੋਂ ਇੱਕ ਕਾਲ ਆਉਂਦੀ ਆ, ਬਾਬਾ ਜੇ ਅੱਜ ਤੋਂ ਬਾਅਦ ਕੋਈ ਗੱਲਬਾਤ ਸਾਰਾ ਉਹਦੀ ਕੀਤੀ, ਉਹਦੀ ਚਰਨ ਘਾਟ ਵਾਲੇ ਸਾਧ ਦੀ, ਤੇ ਤੂੰ ਹੈ ਨਹੀਂ ਨਾ ਤੇਰਾ ਪਰਿਵਾਰ ਆ। ਉਹ ਮੈਸੇਜ ਹਜੇ ਵੀ ਪਏ ਆ। ਉਦੋਂ ਅਗਲੇ ਦਿਨ ਫੋਨ ਆਉਂਦਾ, ਉਹ ਕਹਿੰਦੇ ਬਾਬਾ ਮੇਰਾ ਨਾਂ ਨਾ ਦੱਸਿਓ, ਇਹ ਸਕੀਮ ਬਣਾਈ ਜਾਂਦੇ ਵੀ ਜੇ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਕਿਤੋਂ ਚੱਕਿਆ ਲਿਆ ਜਾਵੇ ਤੇ ਇਹਦੇ ਮੂੰਹ ਨੂੰ ਵੀ ਸਾੜ ਕੇ ਇਹਨੂੰ ਗੁੰਮਸੁੰਮ ਕਰ ਦਿਓ, ਇਹਦਾ ਪਤਾ ਨਾ ਲੱਗੇ। ਇਹਦੇ ਵਿੱਚ ਕੁਲਵੰਤ ਸਿੰਘ ਜਿਹੜਾ ਸਹੋਤਾ, ਉਹ ਡੀਐਸਪੀ ਜਿਹੜਾ ਜਸਜੋਤ ਸਿੰਘ ਆ ਉਹ, ਤੇ ਹੋਰ ਜਿਹੜੇ ਬੰਦੇ ਹੈਗੇ ਆ ਉਹ। ਅਸੀਂ ਕੀ ਕਰਦੇ ਆ, ਅਸੀਂ ਹਾਰ ਗਏ ਜਮਾਂ, ਜਿੱਤੀ ਹੋਈ ਬਾਜੀ ਸਿੱਖ ਹਾਰ ਗਈ। ਅਸੀਂ ਕਿਹਾ ਵੀ ਮਹਾਰਾਜ ਹੁਣ ਆਪੇ ਕਿਰਪਾ ਕਰਨਗੇ। ਤੇ ਸਾਨੂੰ ਇੱਕ ਫੋਨ ਆਉਂਦਾ ਵੀ ਅਸੀਂ ਮਿਲਣਾ ਚਾਹੁੰਦੇ ਆ। ਮੈਂ ਕਿਹਾ ਵੀ ਤੁਸੀਂ ਕੌਣ? ਕਹਿੰਦੇ ਅਸੀਂ ਮਿਲਣਾ ਚਾਹੁੰਦੇ, ਜਗਰਾਉਂ ਤੋਂ ਆ। ਮੈਂ ਕਿਹਾ ਵੀ ਮੇਰੀ ਯਾਰ ਗੇਮ ਨਾ ਲੱਗ ਜੇ, ਮਾਰ ਨਾ ਦੇਣ। ਪਰ ਫੇਰ ਵੀ ਮੈਂ ਤੇ ਇੱਕ ਮੇਰਾ ਮਿੱਤਰ, ਅਸੀਂ ਦੋਵੇਂ ਭੇਸ ਬਦਲ ਕੇ ਪੱਗ ਬੰਨ੍ਹ ਕੇ ਉਹਨਾਂ ਦੇ ਘਰੇ ਗਏ ਤੇ ਕੁੜੀ ਰੋਈ, ਕਹਿੰਦੀ ਵੀਰੇ ਮੇਰੇ ਨਾਲ ਹੋਇਆ। ਜਦੋਂ ਉਸ ਕੁੜੀ ਨੇ ਫੋਨ ਤੇ ਸਾਡੇ ਨਾਲ ਗੱਲ ਕੀਤੀ ਸੀ, ਕੁੜੀ ਦਾ ਮਾਂ ਪਿਓ, ਚਾਚੇ, ਕੁੜੀ ਦੇ ਸਕੇ ਦੋ ਭਰਾ, ਜਗਰਾਉਂ ਦੇ ਮੋਹਤਬਰ ਬੰਦੇ, ਐਸਐਸਪੀ ਦੇ ਹਾੜੇ ਕੱਢੇ, ਉਹ ਮੇ ਸਾਡੀ ਧੀ ਦਾ ਰੇਪ ਹੋਇਆ। ਪ੍ਰਦੀਪ ਸਰਪੰਚ ਨਾਲ ਸੀ। ਐਸਐਸਪੀ ਨੂੰ ਕਿਹਾ ਕੁੜੀ ਨੇ ਮੇਰਾ ਰੇਪ ਹੋਇਆ, ਮੋੜਤਾ ਉਹਨੇ। ਡੀਐਸਪੀ ਜਸਜੋਤ ਸਿੰਘ ਨੂੰ ਕਿਹਾ ਕੁੜੀ ਨੇ ਮੇਰਾ ਰੇਪ ਹੋਇਆ, ਮੋੜਤਾ ਉਹਨੇ।
ਇਹ ਵੀ ਬਲਜਿੰਦਰ ਬਾਬੇ ਨੇ ਕੀਤੇ ਸਾਰੇ।
ਐਸਐਚਓ ਐਸਐਚਓ ਅੰਮ੍ਰਿਤਪਾਲ ਸਿੰਘ ਨੂੰ ਕਿਹਾ ਮੇਰਾ ਰੇਪ ਹੋਇਆ, ਮੋੜਤਾ ਉਹਨਾਂ ਨੇ।
ਸਾਹਮਣੇ ਦੇਖਿਓ ਕੈਮਰੇ।
ਅਸੀਂ ਉਸ ਚੀਜ਼ ਨੂੰ ਪੰਜਾਂ ਦਿਨਾਂ ਵਾਸਤੇ ਰੋਕਤਾ। ਮੈਂ ਦਿੱਲੀ ਸੀ, ਮੈਂ ਦਿੱਲੀੋਂ ਆਇਆ, ਮੈਂ ਮਿਲਿਆ, ਕੁੜੀ ਨੇ ਕਮਰਾ ਬੰਦ ਕੀਤਾ, ਮੈਨੂੰ ਸਾਰਾ ਕੁਝ ਦੱਸਿਆ। ਮੈਂ ਕਿਹਾ ਸਾਰੀ ਘਟਨਾ ਜਗਰਾਉਂ ਦੀ ਆ, ਜਗਰਾਉਂ ਦੀ ਪੁਲਿਸ ਨੇ ਇਨਸਾਫ ਨਹੀਂ ਦੇਣਾ। ਮਹਾਰਾਜ ਵੱਲੋਂ ਕੁੜੀ ਦੇ ਮੂੰਹੋਂ ਨਿਕਲ ਜਾਂਦਾ ਵੀ ਮੈਂ ਮੋਗੇ ਵੀ ਰਹੀ ਇੱਕ ਦਿਨ ਹੋਟਲ 'ਚ। ਅਸੀਂ ਰਿਕਾਰਡ ਕਢਾਇਆ, ਕੁਦਰਤੀ ਬਾਬੇ ਦਾ ਆਧਾਰ ਕਾਰਡ ਲੱਗਾ, ਕੁੜੀ ਦਾ ਆਧਾਰ ਕਾਰਡ ਲੱਗਾ ਤੇ ਛੇ ਤਰੀਕ ਪੰਜਵੇਂ ਮਹੀਨੇ ਦੀ ਨੂੰ ਇਹਦੇ ਨਾਲ ਚਾਰ ਚਾਰ ਘੰਟੇ ਰੇਪ ਹੋਇਆ। ਰਾਤੇ ਰਾਤ ਕੁੜੀ ਐਡਮਿਟ ਕਰਾਈ, ਉਹਦੇ ਦਰਦ ਹੁੰਦਾ। ਸਾਰਾ ਕੁਝ ਜੈਨੂਇਨ ਸੀਗਾ, ਰੇਪ ਹੋਇਆ, ਪੋਜ਼ਿਟਿਵ ਆਇਆ। ਸਰਕਾਰੀ ਹਸਪਤਾਲ ਚੋਂ ਰਿਪੋਰਟ ਥਾਣੇ ਮਹਿਣੇ ਗਈ। ਜਦੋਂ ਪਤਾ ਲੱਗਦਾ ਉਹਨਾਂ ਨੂੰ ਸਾਰਾ ਕੁਝ ਤੇ ਉਹ ਕਹਿੰਦੇ ਵੀ ਇਹ ਕਿਵੇਂ ਹੋ ਸਕਦਾ। ਮੇਰੇ ਕੋਲੇ ਜਦੋਂ ਪਹੁੰਚ ਹੋਈ ਤਾਂ ਮੈਂ ਸਾਰਾ ਰਿਕਾਰਡ ਹੀ ਦੇਤਾ ਉਸ ਰੇਪ ਦਾ। ਪੁਲਿਸ ਕਿੰਗਡਮ ਹੋਟਲ ਵੈਰੀਫਾਈ ਲਈ ਆਉਂਦੀ ਹੈ ਤੇ ਉੱਥੋਂ ਦਾ ਮੈਨੇਜਰ ਕਹਿੰਦਾ ਮੈਂ ਅੱਖੀਂ ਦੇਖਿਆ ਬਾਬਾ ਧੱਕੇ ਨਾਲ ਰੂਮ 'ਚ ਲੈ ਕੇ ਗਿਆ ਸੀ। ਪਰਚਾ ਦਰਜ ਹੋ ਗਿਆ ਬਲਾਤਕਾਰ ਦਾ।